ਤੁਸੀਂ ਵੇਖ ਰਹੇ ਹੋ Sky News Punjab. ਗੱਲ ਕਰਾਂਗੇ ਪੰਜਾਬ ਦੀਆਂ ਜੇਲ੍ਹਾਂ ਦੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀਆਂ ਜੇਲ੍ਹਾਂ ਕਿਸੇ ਨਾ ਕਿਸੇ ਕਾਰਨ ਦੇ ਚੱਲਦੇ ਸੁਰਖੀਆਂ ਦੇ ਵਿੱਚ ਬਣੀਆਂ ਰਹਿੰਦੀਆਂ ਨੇ। ਹੁਣ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦਾ ਕੇਂਦਰੀ ਸੁਧਾਰ ਘਰ ਸੁਰਖੀਆਂ ਦੇ ਵਿੱਚ ਆਇਆ ਹੈ, ਕਿਉਂਕਿ ਤਲਾਸ਼ੀ ਦੇ ਦੌਰਾਨ ਜੇਲ੍ਹ ਦੇ ਵਿੱਚ ਬੈਰਕਾਂ ਦੇ ਵਿੱਚੋਂ 38 ਮੋਬਾਈਲ ਫੋਨ ਬਰਾਮਦ ਹੋਏ ਹੈ, ਜਿਹੜੇ ਗੈਰਕਾਨੂੰਨੀ ਢੰਗ ਦੇ ਨਾਲ ਜੇਲ੍ਹ ਦੇ ਅੰਦਰ ਪਹੁੰਚਾ ਕੇ ਉੱਥੇ ਵੱਖੋ ਵੱਖਰੇ ਹਵਾਲਾਤੀਆਂ ਕੈਦੀਆਂ ਦੇ ਵੱਲੋਂ ਆਪਣੇ ਕੋਲ ਰੱਖੇ ਹੋਏ ਸੀ ਤੇ ਉਹ ਉੱਥੇ ਮੋਬਾਈਲ ਫੋਨਾਂ ਦੀ ਵਰਤੋਂ ਵੀ ਕਰ ਰਹੇ ਸੀ, ਉਹਨਾਂ ਨੂੰ ਚਾਰਜ ਵੀ ਕਰ ਰਹੇ ਸੀ, ਇੰਟਰਨੈਟ ਦੀ ਸਹੂਲਤ ਵੀ ਆ ਜਿਹੜੀ ਉਹ ਉਹਨਾਂ ਦੇ ਵੱਲੋਂ ਉਹਨਾਂ ਮੋਬਾਈਲਾਂ ਫੋਨਾਂ ਦੇ ਵਿੱਚ ਵਰਤੀ ਜਾ ਰਹੀ ਸੀ। ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੀ ਗੱਲ ਕਰ ਰਹੇ ਹਾਂ। ਕੇਂਦਰੀ ਸੁਧਾਰ ਘਰ ਦੇ ਵਿੱਚ ਗੁਪਤ ਸੂਚਨਾ ਮਿਲਦੀ ਹੈ ਕਿ ਜੇਲ੍ਹ ਦੇ ਅੰਦਰ ਹਵਾਲਾਤੀਆਂ ਦੇ ਕੋਲੇ ਮੋਬਾਈਲ ਫੋਨ ਰੱਖੇ ਹੋਏ ਆ, ਕੈਦੀਆਂ ਦੇ ਕੋਲੇ ਮੋਬਾਈਲ ਫੋਨ ਰੱਖੇ ਹੋਏ ਆ, ਜਿਨ੍ਹਾਂ ਦੀ ਧੜੱਲੇ ਦੇ ਨਾਲ ਵਰਤੋਂ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਦੇ ਵਿੱਚ ਜਦੋਂ ਫਿਰ ਮੁਲਾਜ਼ਮਾਂ ਦੇ ਵੱਲੋਂ ਛਾਪਾ ਮਾਰਿਆ ਜਾਂਦਾ, ਅਚਾਨਕ ਤਲਾਸ਼ੀ ਲਈ ਜਾਂਦੀ ਹੈ ਸਾਰੀਆਂ ਬੈਰਕਾਂ ਦੀ, ਤਾਂ ਫਿਰ 38 ਜਿਹੜੇ ਮੋਬਾਈਲ ਫੋਨ ਨੇ ਉਹ ਮੌਕੇ ਤੋਂ ਬਰਾਮਦ ਹੋ ਜਾਂਦੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਲ੍ਹ ਪ੍ਰਸ਼ਾਸਨ ਨੂੰ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦੋਂ 38 ਮੋਬਾਈਲ ਫੋਨ ਬਰਾਮਦ ਹੋਣ ਦਾ ਮਾਮਲਾ ਸਾਹਮਣੇ ਆਉਂਦਾ। ਕੇਂਦਰੀ ਜੇਲ੍ਹ ਹੈ ਅੰਮ੍ਰਿਤਸਰ ਦੀ। ਲਗਾਤਾਰ ਪੰਜਾਬ ਦੀਆਂ ਜੇਲ੍ਹਾਂ ਸੁਰਖੀਆਂ ਦੇ ਵਿੱਚ ਬਣੀਆਂ ਰਹਿੰਦੀਆਂ ਨੇ ਤੇ ਜੇਲ੍ਹ ਤੰਤਰ ਹੈ ਜਿਹੜਾ ਉਹਦੇ ਉੱਤੇ ਹਾਈ ਕੋਰਟ ਵੀ ਵਾਰੀ-ਵਾਰੀ ਸਵਾਲ ਚੁੱਕਦਾ ਰਹਿੰਦਾ ਹੈ। ਬੀਤੇ ਦਿਨੀ ਜਦੋਂ ਪੰਜਾਬ ਦੇ ਇੱਕ ਮਾਮਲੇ ਦੀ ਸੁਣਵਾਈ ਹੋ ਰਹੀ ਸੀ ਹਾਈ ਕੋਰਟ ਦੇ ਵਿੱਚ, ਤਦੇ ਹਾਈ ਕੋਰਟ ਨੇ ਬੜੀ ਸਖਤ ਟਿੱਪਣੀ ਕੀਤੀ ਸੀ। ਹਾਈ ਕੋਰਟ ਦਾ ਕਹਿਣਾ ਸੀ ਕਿ ਆਖਿਰਕਾਰ ਜੇਲ੍ਹਾਂ ਦਾ ਤੰਤਰ ਸੁਧਰੇਗਾ ਕਿਵੇਂ, ਕੀ ਤੁਸੀਂ ਪਲਾਨ ਲੈ ਕੇ ਆ ਰਹੇ ਹੋ? ਪੰਜਾਬ ਦੇ ਜਿਹੜੇ ਸਰਕਾਰ ਪਾਸੋਂ ਵਕੀਲ ਉੱਥੇ ਪੇਸ਼ ਹੋਏ ਸੀ, ਉਹਨਾਂ ਨੂੰ ਆਖਿਆ ਸੀ ਕਿ ਖਰੜਾ ਤਿਆਰ ਕਰਕੇ ਸਾਡੇ ਕੋਲੇ ਲੈ ਕੇ ਆਇਆ ਜਾਵੇ, ਕਿਉਂਕਿ ਉਹਨਾਂ ਨੇ 1 ਸਾਲ ਦਾ ਸਮਾਂ ਮੰਗਿਆ ਸੀ ਜੇਲ੍ਹਾਂ 'ਚ ਸੁਧਾਰ ਕਰਨ ਦੇ ਲਈ। ਤਾਂ ਹਾਈ ਕੋਰਟ ਨੇ ਟਿੱਪਣੀ ਕੀਤੀ ਕਿ ਇੰਨਾ ਸਮਾਂ ਨਹੀਂ ਦਿੱਤਾ ਜਾ ਸਕਦਾ, ਤੁਸੀਂ ਭਾਵ ਕਿ ਪੰਜਾਬ ਸਰਕਾਰ ਖਰੜਾ ਤਿਆਰ ਕਰਕੇ ਲੈ ਕੇ ਆਵੇ, ਉਸ ਤੋਂ ਬਾਅਦ ਦੇ ਵਿੱਚ ਵੇਖਾਂਗੇ ਕਿ ਤੁਹਾਡੇ ਕੀ ਕੀ ਪਲਾਨ ਨੇ ਤੇ ਉਸੇ ਹਿਸਾਬ ਦੇ ਨਾਲ ਸਮਾਂ ਦਿੱਤਾ ਜਾਏਗਾ। ਤੇ ਉਸ ਤੋਂ ਮਗਰੋਂ 16 ਜਿਹੜੀਆਂ ਜੇਲ੍ਹਾਂ ਨੇ ਉਹਨਾਂ ਦੇ ਉੱਪਰ ਜਾਲੀਆਂ ਲਗਾਉਣ ਦੀ, ਜਿਹੜੀਆਂ ਨਾਈਲੋਨ ਦੀਆਂ ਜਾਲੀਆਂ ਲਗਾਉਣ ਦੀ ਪ੍ਰਕਿਰਿਆ ਉਹ ਸ਼ੁਰੂ ਕਰਨ ਦਾ ਵੀ ਐਲਾਨ ਕੀਤਾ ਗਿਆ ਸੀ ਸੰਬੰਧਿਤ ਵਿਭਾਗ ਦੇ ਵੱਲੋਂ, ਕਿਉਂਕਿ ਉੱਥੇ ਇਹ ਚੀਜ਼ ਆਖੀ ਗਈ ਸੀ ਕਿ ਜੇਲ੍ਹ ਦੇ ਵਿੱਚ ਜਿਹੜੇ ਮੋਬਾਈਲ ਫੋਨ ਨੇ ਉਹਨਾਂ ਨੂੰ ਉੱਪਰ ਦੀ ਸੁੱਟਿਆ ਜਾਂਦਾ, ਕੰਧ ਦੇ ਉੱਪਰ ਦੀ ਵਗਾ ਕੇ ਸੁੱਟਿਆ ਜਾਂਦਾ, ਉਹ ਜੇਲ੍ਹ ਦੇ ਅੰਦਰ ਡਿੱਗ ਜਾਂਦੇ ਆ ਤੇ ਫਿਰ ਉੱਥੋਂ ਉਹ ਕੈਦੀਆਂ ਦੇ ਕੋਲ ਪਹੁੰਚਦੇ ਆ। ਪਰ ਵੱਡਾ ਸਵਾਲ ਇਹੀ ਸੀ ਕਿ ਜੇਕਰ ਹਵਾ ਦੇ ਵਿੱਚ ਉੱਡ ਕੇ ਮੋਬਾਈਲ ਆ ਕੇ ਹੇਠਾਂ ਡਿੱਗੇਗਾ ਤੇ ਜ਼ਰੂਰੀ ਨਹੀਂ ਹੈ ਕਿ ਉਸੇ ਬੰਦੇ ਦੀ ਜੇਬ ਦੇ ਵਿੱਚ ਜਾ ਕੇ ਡਿੱਗੇਗਾ ਜਿਹਨੇ ਮੋਬਾਈਲ ਮੰਗਾਇਆ ਹੋਏਗਾ। ਜੇਲ੍ਹ ਦੇ ਵਿੱਚ ਵੱਖੋ ਵੱਖਰੇ ਵਰਤਾਰੇ ਵਾਲੇ, ਵੱਖੋ ਵੱਖਰੇ ਸੁਭਾਅ ਵਾਲੇ, ਵੱਖੋ ਵੱਖਰੇ ਤਰ੍ਹਾਂ ਦੇ ਲੋਕ ਉੱਥੇ ਮੌਜੂਦ ਹੁੰਦੇ ਨੇ। ਜ਼ਰੂਰੀ ਨਹੀਂ ਹੈ ਹਰ ਇੱਕ ਕੋਈ ਇੱਕ ਦੂਜੇ ਦਾ ਸਾਥੀ ਮਿੱਤਰ ਹੀ ਹੋਵੇ। ਹੁਣ ਕਿਸੇ ਥਰਡ ਪਰਸਨ ਕੋਲੇ ਮੋਬਾਈਲ ਉਹ ਡਿੱਗਦਾ ਤਾਂ ਉਹ ਅਸਲ ਬੰਦੇ ਕੋਲੇ ਕਿਵੇਂ ਪਹੁੰਚਾਏਗਾ? ਇਸ ਤਰੀਕੇ ਦੇ ਸਵਾਲ ਬੜੇ ਉੱਠਦੇ ਸੀ, ਪਰ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ, ਸੰਬੰਧਿਤ ਵਿਭਾਗ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ 16 ਦੇ ਕਰੀਬ ਜਿਹੜੀਆਂ ਜੇਲ੍ਹਾਂ ਨੇ ਉਹਨਾਂ ਦੇ ਉੱਪਰ ਨੈੱਟ ਲਗਾਇਆ ਜਾਏ ਤਾਂ ਜੋ ਮੋਬਾਈਲ ਫੋਨ ਜਾਂ ਨਸ਼ੇ ਵਰਗੀਆਂ ਹੋਰ ਚੀਜ਼ਾਂ ਜਿਨ੍ਹਾਂ ਨੂੰ ਉੱਪਰ ਦੀ ਸੁੱਟਿਆ ਜਾਂਦਾ ਉਹ ਕੁਝ ਨਾ ਹੋ ਸਕੇ, ਉਹ ਕੁਝ ਬੰਦ ਹੋ ਜਾਵੇ। ਪਰ ਲਗਾਤਾਰ ਸਵਾਲ ਇਹ ਵੀ ਉੱਠਦੇ ਰਹਿੰਦੇ ਹੈ ਕਿ ਜਦੋਂ ਉੱਪਰ ਦੀ ਨਹੀਂ ਮੋਬਾਈਲ ਫੋਨ ਸੁੱਟੇ ਜਾਂਦੇ ਤਾਂ ਜਾਂਦੇ ਕਿੱਥੋਂ ਆ? ਤੇ ਫਿਰ ਉੱਥੇ ਮਿਲੀ ਭੁਗਤ ਦੀ ਗੱਲ ਸਾਹਮਣੇ ਆਉਂਦੀ ਹੈ। ਕਥਿਤ ਤੌਰ ਤੇ ਦੋਸ਼ ਲੱਗਦੇ ਆ ਕਿ ਪੁਲਿਸ ਮਿਲੀ ਹੁੰਦੀ ਹੈ ਇਹਨਾਂ ਲੋਕਾਂ ਦੇ ਨਾਲ ਤੇ ਤਦੇ ਉਹਨਾਂ ਦੀ ਮਦਦ ਕਰਨ ਦੇ ਮਕਸਦ ਦੇ ਨਾਲ ਮੋਟੇ ਪੈਸੇ ਲੈ ਕੇ ਮੋਬਾਈਲ ਫੋਨ ਅਤੇ ਨਸ਼ੇ ਵਰਗੀਆਂ ਚੀਜ਼ਾਂ ਅੰਦਰ ਸਪਲਾਈ ਕਰ ਦਿੱਤੀਆਂ ਜਾਂਦੀਆਂ ਨੇ। ਸੋ ਇੱਕ ਪਾਸੇ ਇਸ ਤਰੀਕੇ ਦੇ ਸਵਾਲ ਉੱਠ ਰਹੇ ਸੀ ਤੇ ਨਾਲ ਦੀ ਨਾਲ ਹੀ ਅੰਮ੍ਰਿਤਸਰ ਦੀ ਕੇਂਦਰੀ ਸੁਧਾਰ ਘਰ ਹੈ ਜਿਹੜਾ, ਕੇਂਦਰੀ ਜੇਲ੍ਹ ਹੈ, ਉਹ ਲਗਾਤਾਰ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ, ਤੰਤਰ ਘਿਰਿਆ ਹੋਇਆ ਹੈ, ਕਿਉਂਕਿ ਤਲਾਸ਼ੀ ਦੇ ਦੌਰਾਨ 38 ਦੇ ਕਰੀਬ ਮੋਬਾਈਲ ਫੋਨ ਨੇ ਜਿਹੜੇ ਜੇਲ੍ਹ ਦੇ ਵਿੱਚੋਂ ਬਰਾਮਦ ਹੋਏ ਹੈ।